ਤੇ ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਸਵਾਗਤ ਹੈ ਆਪਣੇ ਇੱਕ ਹੋਰ ਨਵੇਂ ਵਲੌਗ 'ਚ। ਤੇ ਮਿੱਤਰੋ, ਤੁਸੀਂ ਦੇਖਦੇ ਹੋਵੋਗੇ ਕਿੰਨੇ ਚਿਰ ਦਾ ਵਲੌਗ ਨਹੀਂ ਆਉਂਦਾ। ਤੇ ਮਿੱਤਰੋ, ਮੈਂ ਕਹਿ ਦਿੰਦਾ ਵੀ ਮੀਂਹ ਬਹੁਤ ਪੈਂਦੇ ਸੀ, ਵਲੌਗ ਆਪਾਂ ਕਿਹਦਾ ਬਣਾਉਣਾ। ਤੇ ਅੱਜ ਮੈਂ ਤੁਹਾਨੂੰ ਦਿਖਾਉਣਾ ਵੀ ਕਿੰਨਾ ਪਾਣੀ ਭਰਿਆ, ਤੁਹਾਨੂੰ ਦਿਖਾ ਕੇ ਲਿਆਉਣਾ। ਤੁਸੀਂ ਉਦਾਂ ਹੀ ਕਾਮਨ 'ਚ ਦੇਖਿਆ ਹੋਣਾ ਆਪਣਾ ਰਾਹ ਜਿੱਦਾਂ ਸੁੱਕਾ ਹੁੰਦਾ, ਤੇ ਇਸ ਵਾਰ ਦੇਖਣ ਵਾਲਾ ਵੀ ਕਿੰਨਾ ਜ਼ਿਆਦਾ ਭਰਿਆ ਪਿਆ। ਤੇ ਹੁਣ ਮੈਂ ਸਾਈਕਲ ਤੇ ਚੱਲਾਂ। ਇਹ ਇੱਥੇ ਝਟਕੇ ਬਹੁਤ ਲੱਗਦੇ ਤੇ ਪਿਛਲੇ ਮਗਰਾੜ ਦੀ ਜਿਹੜੀ ਆਵਾਜ਼ ਉਹ ਬਹੁਤ ਜ਼ਿਆਦਾ ਹੀ ਕੱਢਦਾ। ਤੇ ਦੇਖੋ ਇੱਕ ਵਾਰੀ ਉਹ ਉੱਥੇ ਹੈ ਨਾ, ਜਦ ਉੱਥੇ ਕੁ ਜਾਊਂਗਾ ਨਾ, ਉਦੋਂ ਮੈਂ ਤੁਹਾਨੂੰ ਦਿਖਾਉਣਾ ਵੀ ਕਿੱਦਾਂ ਉੱਥੇ ਕੋ ਪਾਣੀ ਬਹੁਤ ਜ਼ਿਆਦਾ ਭਰਿਆ ਪਿਆ। ਤੇ ਉੱਥੇ ਜਾ ਕੇ ਆਪਾਂ ਦਿਖਾਉਂਦੇ। ਤੇ ਆਪਾਂ ਚੱਲਦੇ ਹੁਣ ਉੱਥੇ, ਤੁਹਾਨੂੰ ਮੈਂ ਇੱਕ ਚੀਜ਼ ਦਿਖਾਉਣਾ ਉੱਥੇ ਕੁ ਜਾ ਕੇ ਵੀ ਹੈ ਨਾ ਝੋਨਾ ਕਿੱਦਾਂ ਡੁੱਬਿਆ ਪਿਆ। ਤੇ ਦੇਖੋ ਦਿਖਾਉਣਾ ਮੈਂ ਇਹ ਆਹ ਦੇਖੋ ਬਈ, ਪਾਣੀ ਕਿੰਨਾ ਆਇਆ ਪਿਆ। ਆਹ ਤਾਂ ਮਿੱਤਰੋ ਹੈ ਥੋੜਾ ਹੀ ਆ, ਸਾਡਾ ਰਾਹ ਦੇਖਣ ਵਾਲਾ। ਤੁਸੀਂ ਸਾਡਾ ਕੱਚਾ ਰਾਹ ਹੁੰਦਾ ਉਹ ਤੁਸੀਂ ਦੇਖਿਓ ਹੋਣਾ ਸੁੱਕਾ ਰਹਿੰਦਾ, ਤੇ ਹੁਣ ਦੇਖਿਓ ਕੀ ਬਣਿਆ ਪਿਆ, ਗਾਂਹ ਤੱਕ ਪਾਣੀ ਹੀ ਪਾਣੀ। ਏ ਏ ਏ ਏ ਏ ਏ ਆਈ। ਤੇ ਦਿਖਾਉਣਾ, 1, 2। ਦੇਖੋ ਮਿੱਤਰੋ, ਮੈਂ ਖੜਾ ਇੱਥੇ। ਦੇਖੋ ਆ ਤੁਸੀਂ ਦੇਖਿਆ ਹੋਣਾ ਇੱਥੇ ਅਸੀਂ ਮੱਕੀ ਬੀਜੀ ਆ। ਤੇ ਉਹ ਦੇਖੋ, ਤੁਹਾਨੂੰ ਮੈਂ ਹੈ ਨਾ ਜ਼ੂਮ ਕਰਕੇ ਦਿਖਾਉਣਾ। ਆ ਦੇਖੋ, ਇੱਥੇ ਤੱਕ ਪਾਣੀ ਹੀ ਪਾਣੀ ਭਰਿਆ ਪਿਆ। ਦੇਖੋ ਕੀ ਆ। ਮਿੱਤਰੋ, ਮੈਂ ਪਹਿਲਾਂ ਹੁਣ ਆਪਣੀ ਸਾਈਕਲ ਤੋਂ ਉਤਰਿਆ। ਆਹ ਦੇਖੋ, ਇਹ ਨਵੀਂ ਸਾਈਕਲ ਬਰਥਡੇ ਤੇ ਗਿਫਟ ਕੀਤੀ ਸੀ। ਤੇ ਆਹ ਦੇਖੋ, ਤੁਹਾਨੂੰ ਮੈਂ ਹੁਣੇ ਵਿਊ ਦਿਖਾਉਣਾ। ਆਹ ਦੇਖੋ, ਦੇਖਿਆ ਨਾ, ਆਹ ਕਿਹੜਾ ਬੁਲਟ ਚਲਾਈ ਜਾਂਦਾ ਓਏ, ਪਟਾਕੇ ਹੀ ਮਾਰਦਾ ਜਾਂਦਾ। ਤੇ ਮੈਂ ਅਗਾਂਹ ਜਾ ਨਹੀਂ ਸਕਦਾ ਕਿਉਂਕਿ ਉੱਥੇ ਪਾਣੀ ਬਹੁਤ ਜ਼ਿਆਦਾ ਭਰਿਆ ਪਿਆ। ਆਪਾਂ ਇਸ ਲਈ ਇੱਥੇ ਹੀ ਮੁੜ ਜਾਂਦੇ। ਟਾਰਾ ਕੁਈ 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 ਕੁਈ। ਤੇ ਤੁਹਾਨੂੰ ਮੈਂ ਆਪਣੀ ਮੱਕੀ ਦਿਖਾਉਣਾ। ਇੱਕ ਮਿੰਟ, ਫੋਨ ਇੱਦਾਂ ਫੜਦਾ। ਹਾਂਜੀ, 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 ਹਾਂਜੀ।
ਆਹ ਦੇਖੋ, ਇੱਕ ਮਿੰਟ, ਇਹ ਦੇਖੋ ਜੀ, ਮੱਕੀ ਵੀ ਸਾਰੀ ਪਾਣੀ ਨਾਲ ਭਰੀ ਪਈ ਆ। ਦੇਖ ਲਓ ਬਈ, ਕੀ ਹਾਲਾਤ ਆ ਪੰਜਾਬ ਦੇ। ਹਾਏ ਤਾਂ 2 ਦਿਨ ਹੀ ਮੀਂਹ ਪਿਆ, ਦੇਖ ਲਓ ਕੀ ਕੁਝ ਬਣਾਤਾ। ਸਾਰੇ ਖੱਤੇ ਝੋਨਾ ਹੀ ਡੁੱਬ ਗਿਆ, ਜਿਹੜੇ ਹਜੇ ਪਰਸੋਂ ਹੀ ਲਾਇਆ, ਝੋਨਾ ਹੀ ਡੁੱਬ ਗਿਆ, ਦਿਖਿਆ ਹੀ ਨਾ। ਉਹ ਪਰਲੀ ਸਾਈਡ ਤੁਹਾਨੂੰ ਇੱਥੋਂ ਦਿਖਦਾ ਨਹੀਂ ਹੋਣਾ, ਉਧਰਲੀ ਸਾਈਡ ਇੱਕ ਖੱਤਾ, ਉਹ 'ਚ ਹੈ ਨਾ ਜਿੱਦਾਂ ਝੋਨਾ ਲਾਇਆ ਤੇ ਹੈ ਨਾ ਉਹ 'ਚ ਹੈ ਨਾ ਲਾਇਆ ਤੇ ਹੈ ਨਾ ਦਿਖੇ ਹੀ ਨਾ, ਦਿਖੇ ਨਾ। ਤੇ ਹੈ ਨਾ ਬਾਅਦ 'ਚ ਹੈ ਨਾ ਆਪਾਂ ਉੱਧਰ ਦੀ ਗਏ ਸੀ ਤੇ ਉੱਧਰ ਦੇਖਣ ਵਾਲਾ ਸੀਗਾ। ਤੇ ਹੁਣ ਆਪਾਂ ਚੱਲਦੇ ਘਰੇ। ਦੇਖੋ ਜੀ, ਹਜੇ ਜਿੱਦਾਂ ਮੱਕੀ ਵਾਲਾ ਰਹਿੰਦਾ ਨਾ, ਉਸ ਵਾਸਤੇ ਪਨੀਰੀ ਬੀਜੀ ਆ। ਤੇ ਆਪਣਾ ਘਰ ਦੇਖਿਓ ਹੁਣ ਕਿਵੇਂ ਜਿਹਾ ਲੱਗਦਾ। ਤੇ ਆਹ ਦੇਖੋ, ਕਹਿੰਦੇ ਘਰ ਆ ਖੇਤਾਂ 'ਚ। ਆਪਾਂ ਇੱਥੇ ਰੋਕਦੇ ਹਾਂ। ਇਹ ਆ ਓਏ ਮਿੱਤਰੋ, ਤੁਸੀਂ ਦੇਖ ਹੀ ਲਿਆ ਹੋਣਾ ਕੀ ਹਾਲਾਤ ਬਣੇ ਪੰਜਾਬ ਦੇ। ਤੇ ਮੈਂ ਇਹਨੂੰ ਲਾਉਣਾ ਇੱਥੇ ਆਈ ਓ ਤੇ ਇੱਥੋਂ ਦੀ ਦਿਖਾਉਣਾ ਮਿੱਤਰੋ, ਇੱਥੋਂ ਆ ਕੀ ਓਏ, ਦੇਖੋ ਨਾ ਮੈਂ ਕਿੰਨਾ ਵਧੀਆ ਬਣਿਆ ਪਿਆ। ਇਹ ਆ ਓਏ ਮੱਕੜੀ ਆ ਗਈ। ਦੇਖੋ ਕਿੱਦਾਂ ਤਰੇਲ ਪਈ ਆ। ਆਹ ਦੇਖੋ, ਆਹ ਦੇਖੋ। ਆਹੀ ਸੀ ਆਪਣਾ ਅੱਜ ਦਾ ਵਲੌਗ ਤੇ ਤੁਸੀਂ ਜਰੂਰ ਲਾਈਕ ਐਂਡ ਸਬਸਕ੍ਰਾਈਬ ਜਰੂਰ ਕਰਿਓ। ਤੁਹਾਡੇ ਮੂਹਰੇ ਬੇਨਤੀ ਆ, ਸਬਸਕ੍ਰਾਈਬ ਕਰ ਦਿਓ ਯਾਰ, ਹਜੇ 70 ਹੋਏ ਮੇਰੇ। ਪਲੀਜ਼ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜਰੂਰ ਕਰਿਓ। ਤੇ ਧੰਨਵਾਦ ਤੁਹਾਡਾ ਵਲੌਗ ਦੇਖਣ ਨੂੰ ਤੇ ਓਕੇ ਬਾਏ।